ਹੈਲੋ ਸਟੂਡੈਂਟ, ਅੱਜ ਮੈਂ ਤੁਹਾਨੂੰ ਛੇਵੀਂ ਜਮਾਤ ਦੀ ਰਬਾਬ ਪੰਜਾਬੀ ਪਾਠ ਪੁਸਤਕ ਵਿੱਚੋਂ ਪਾਠ ਨੰਬਰ 2 ਸ਼ਰਤ, ਉਸ ਦੀ Back exercise ਤੇ ਪ੍ਰਸ਼ਨ ਉੱਤਰ ਕਰਵਾਵਾਂਗੀ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਪਾਠ ਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਹੋਵੇਗਾ ਤੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਵੀ ਆ ਗਈ ਹੋਵੇਗੀ। ਚਲੋ ਆਪਾਂ ਹੁਣ ਇਸ ਦਾ ਅਭਿਆਸ ਕਰੀਏ। ਇਸ ਵਿੱਚ ਪਹਿਲਾ ਪ੍ਰਸ਼ਨ ਹੈ, ਕਿਸ਼ੋਰ ਕਿਹੋ ਜਿਹਾ ਮੁੰਡਾ ਸੀ? ਮਿਹਨਤੀ। ਕਿਸ਼ੋਰ ਨੇ ਥੋੜ੍ਹੇ-ਥੋੜ੍ਹੇ ਪੈਸੇ ਜੋੜ ਕੇ ਕੀ ਖਰੀਦਿਆ ਸੀ? ਸਾਈਕਲ। ਬਾਗ ਵਿੱਚ ਨਿੰਮ ਦੇ ਰੁੱਖ ਨਾਲ ਕੀ ਲੱਗਾ ਹੋਇਆ ਸੀ? ਸ਼ਹਿਦ ਦੀਆਂ ਮੱਖੀਆਂ ਦਾ ਛੱਤਾ। ਹੁਣ ਅਸੀਂ ਬਹੁਤ ਛੋਟੇ ਪ੍ਰਸ਼ਨ ਉੱਤਰ ਕਰਾਂਗੇ। ਕਿਸ਼ੋਰ ਦੇ ਪਿਤਾ ਜੀ ਕੀ ਕੰਮ ਕਰਦੇ ਸਨ? ਕਿਸ਼ੋਰ ਦੇ ਪਿਤਾ ਜੀ ਰਿਕਸ਼ਾ ਚਲਾਉਂਦੇ ਸਨ। ਸਕੂਲੋਂ ਆ ਕੇ ਕਿਸ਼ੋਰ ਕੀ ਕਰਦਾ ਹੁੰਦਾ ਸੀ? ਕਿਸ਼ੋਰ ਘਰ ਆ ਕੇ ਅਖਬਾਰਾਂ ਦੇ ਲਿਫਾਫੇ ਬਣਾਉਂਦਾ ਸੀ। ਕਿਸ਼ੋਰ ਕਿਹਨਾਂ ਚੀਜ਼ਾਂ ਦੇ ਲਿਫਾਫੇ ਬਣਾਉਂਦਾ ਸੀ? ਅਖਬਾਰਾਂ ਤੇ ਰਸਾਲਿਆਂ ਦੇ ਲਿਫਾਫੇ ਬਣਾਉਂਦਾ ਸੀ। ਰਾਮੂ ਆਪਣੇ ਮਿੱਤਰ ਨੂੰ ਨਾਲ ਲੈ ਕੇ ਬਾਗ ਵਿੱਚ ਕੀ ਕਰਨ ਗਿਆ ਸੀ? ਰਾਮੂ ਆਪਣੇ ਮਿੱਤਰਾਂ ਨਾਲ ਅਮਰੂਦ ਖਾਣ ਬਾਗ ਵਿੱਚ ਗਿਆ ਸੀ। ਰਾਮੂ ਨੂੰ ਡਿਸਪੈਂਸਰੀ ਕੌਣ ਲੈ ਕੇ ਗਿਆ? ਕਿਸ਼ੋਰ ਰਾਮੂ ਨੂੰ ਡਿਸਪੈਂਸਰੀ ਲੈ ਕੇ ਗਿਆ। ਹੁਣ ਅਸੀਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਕਰਾਂਗੇ। ਪਹਿਲਾ ਪ੍ਰਸ਼ਨ ਹੈ, ਰੱਦੀ ਤੋਂ ਲਿਫਾਫੇ ਬਣਾ ਕੇ ਵੇਚਣ ਨਾਲ ਕਿਸ਼ੋਰ ਨੂੰ ਕਿਹੜੇ-ਕਿਹੜੇ ਲਾਭ ਹੁੰਦੇ ਸਨ? ਰੱਦੀ ਤੋਂ ਲਿਫਾਫੇ ਬਣਾ ਕੇ ਵੇਚਣ ਨਾਲ ਕਿਸ਼ੋਰ ਦੇ ਸਕੂਲ ਦੀ ਫੀਸ ਦਾ ਖਰਚ ਨਿਕਲ ਆਉਂਦਾ ਸੀ। ਦੂਸਰਾ ਪ੍ਰਸ਼ਨ ਹੈ, ਕਿਸ਼ੋਰ ਦੇ ਪੈਦਲ ਚੱਲਣ ਨਾਲ ਰਾਮੂ ਕਿਵੇਂ ਮਜ਼ਾਕ ਉਡਾਉਂਦਾ ਸੀ? ਕਿਸ਼ੋਰ ਦੇ ਪੈਦਲ ਚੱਲਣ 'ਤੇ ਰਾਮੂ ਉਸਨੂੰ ਕਹਿੰਦਾ ਸੀ ਕਿ 11 ਨੰਬਰ ਵਾਲੀ ਗੱਡੀ 'ਤੇ ਸਕੂਲ ਆਉਂਦਾ ਹੈ। ਰਾਮੂ ਨੇ ਸਾਈਕਲ ਕਿਵੇਂ ਖਰੀਦਿਆ ਤੇ ਉਸਨੂੰ ਇਸਦਾ ਕੀ ਲਾਭ ਹੋਇਆ? ਕਿਸ਼ੋਰ ਨੇ ਲਿਫਾਫਿਆਂ ਦੀ ਕਮਾਈ ਵਿੱਚੋਂ ਬੱਚਤ ਕਰਕੇ ਸਾਈਕਲ ਖਰੀਦ ਲਿਆ। ਹੁਣ ਉਹ ਹਫ਼ਤੇ ਵਿੱਚ ਦੋ ਵਾਰ ਆਪਣੀ ਸਾਈਕਲ 'ਤੇ ਨੇੜੇ ਦੇ ਸ਼ਹਿਰ ਵਿੱਚ ਲਿਫਾਫੇ ਵੇਚ ਆਉਂਦਾ ਸੀ। ਬੱਚਿਓ, ਜਿਹੜਾ ਪ੍ਰਸ਼ਨ ਨੰਬਰ 3 ਆ, ਇਹਦੇ ਵਿੱਚ ਇੱਥੇ ਪ੍ਰਿੰਟਿੰਗ ਦੇ ਵਿੱਚ ਮਿਸਟੇਕ ਹੋਈ ਹੋਈ ਹੈ। ਇੱਥੇ ਰਾਮੂ ਨਹੀਂ, ਇੱਥੇ ਕਿਸ਼ੋਰ ਆਏਗਾ। ਕਿਸ਼ੋਰ ਨੇ ਸਾਈਕਲ ਕਿਵੇਂ ਖਰੀਦਿਆ ਤੇ ਉਸ ਨੂੰ ਕੀ ਲਾਭ ਹੋਇਆ? ਚੌਥਾ ਪ੍ਰਸ਼ਨ ਹੈ, ਰਾਮੂ ਨੇ ਬਾਗ ਵਿੱਚ ਕੀ ਸ਼ੇਖੀ ਮਾਰੀ? ਰਾਮੂ ਨੇ ਬਾਗ ਵਿੱਚ ਸ਼ੇਖੀ ਮਾਰੀ ਕਿ ਇਹ ਸ਼ਹਿਦ ਦੀਆਂ ਮੱਖੀਆਂ ਦਾ ਛੱਤਾ ਕਿਸ ਬਾਗ ਦੀ ਮੂਲੀ ਹੈ, ਮੈਂ ਇਸ ਨੂੰ ਆਪਣੀ ਮੁੱਠੀ ਵਿੱਚ ਬੰਦ ਕਰ ਲਵਾਂਗਾ।
ਇਸ ਤੋਂ ਬਾਅਦ ਅਸੀਂ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਕਰਾਂਗੇ। ਪਹਿਲਾ ਪ੍ਰਸ਼ਨ ਹੈ, ਕਿਸ਼ੋਰ ਕਿਹੋ ਜਿਹਾ ਮੁੰਡਾ ਸੀ? ਉਹ ਕੀ ਕੰਮ ਕਰਦਾ ਸੀ? ਕਿਸ਼ੋਰ ਇੱਕ ਮਿਹਨਤੀ ਮੁੰਡਾ ਸੀ। ਉਹ ਰੱਦੀ ਅਖਬਾਰਾਂ ਤੇ ਰਸਾਲਿਆਂ ਦੇ ਲਿਫਾਫੇ ਬਣਾਉਂਦਾ ਸੀ ਤੇ ਉਹਨਾਂ ਲਿਫਾਫਿਆਂ ਨੂੰ ਬਾਜ਼ਾਰ ਵਿੱਚ ਵੇਚ ਕੇ ਸਕੂਲ ਦੀ ਫੀਸ ਭਰਦਾ ਸੀ। ਦੂਸਰਾ ਪ੍ਰਸ਼ਨ ਹੈ, ਰਾਮੂ ਦਾ ਸੁਭਾਅ ਕਿਹੋ ਜਿਹਾ ਸੀ? ਉਹ ਕਿਸ਼ੋਰ ਨਾਲ ਕਿਹੋ ਜਿਹਾ ਵਿਹਾਰ ਕਰਦਾ ਸੀ? ਰਾਮੂ ਬਹੁਤ ਸ਼ਰਾਰਤੀ ਮੁੰਡਾ ਸੀ। ਉਹ ਕਿਸ਼ੋਰ ਨੂੰ ਲਿਫਾਫੇ ਬਣਾਉਂਦੇ ਦੇਖ ਕੇ ਉਸ 'ਤੇ ਵਿਅੰਗ ਕੱਸਦਾ ਸੀ ਤੇ ਜਮਾਤ ਵਿੱਚ ਵੀ ਸਾਰੇ ਬੱਚਿਆਂ ਸਾਹਮਣੇ ਕਿਸ਼ੋਰ ਦਾ ਮਜ਼ਾਕ ਬਣਾਉਂਦਾ। ਪ੍ਰਸ਼ਨ ਨੰਬਰ 3 ਹੈ, ਬਾਗ ਵਿੱਚ ਰਾਮੂ ਨੇ ਆਪਣੇ ਦੋਸਤਾਂ ਅੱਗੇ ਕੀ ਸ਼ੇਖੀ ਮਾਰੀ ਅਤੇ ਉਹਨਾਂ ਨਾਲ ਕੀ ਸ਼ਰਤ ਲਾਈ? ਬਾਗ ਵਿੱਚ ਰਾਮੂ ਨੇ ਆਪਣੇ ਦੋਸਤਾਂ ਅੱਗੇ ਸ਼ੇਖੀ ਮਾਰੀ ਕਿ ਇਹ ਸ਼ਹਿਦ ਦੀਆਂ ਮੱਖੀਆਂ ਦਾ ਛੱਤਾ ਕਿਹੜੇ ਬਾਗ ਦੀ ਮੂਲੀ ਏ? ਮੈਂ ਇਸ ਨੂੰ ਮੁੱਠੀ ਵਿੱਚ ਬੰਦ ਕਰ ਲਵਾਂਗਾ। ਉਸਨੇ ਆਪਣੇ ਦੋਸਤਾਂ ਨਾਲ ਇਹ ਸ਼ਰਤ ਲਗਾਈ ਕਿ ਮੈਂ ਇਸ ਛੱਤੇ ਨੂੰ ਰੋੜਾ ਮਾਰ ਕੇ ਰੁੱਖ ਹੇਠਾਂ ਖੜ੍ਹ ਕੇ 20 ਤੱਕ ਗਿਣਤੀ ਗਿਣ ਸਕਦਾ ਹਾਂ। ਤੇ ਇਹ ਸੀ ਇਸ ਪਾਠ ਦੇ ਪ੍ਰਸ਼ਨ ਉੱਤਰ। ਹੁਣ ਆਪਾਂ ਖਾਲੀ ਥਾਵਾਂ ਭਰੋ ਕਰਾਂਗੇ। ਬਾਗ ਸ਼ਹਿਰ ਨੂੰ ਜਾਣ ਵਾਲੀ ਸੜਕ ਦੇ ਨਾਲ ਲੱਗਦਾ ਸੀ। ਮੈਂ ਇਸ ਛੱਤੇ ਨੂੰ ਆਪਣੀ ਮੁੱਠੀ ਵਿੱਚ ਬੰਦ ਕਰ ਲਵਾਂਗਾ। ਤੀਸਰੇ ਦੋਸਤ ਨੇ ਉਸ ਨੂੰ 40 ਰੁਪਏ ਫੜਾਉਣੇ ਸਨ। ਸ਼ਹਿਦ ਦੀਆਂ ਮੱਖੀਆਂ ਦਾ ਗੁੱਸਾ ਦੇਖਣ ਵਾਲਾ ਸੀ। ਕਿਸ਼ੋਰ ਰਾਮੂ ਨੂੰ ਤੇਜ਼ੀ ਨਾਲ ਕਸਬੇ ਦੀ ਡਿਸਪੈਂਸਰੀ ਵਿੱਚ ਲੈ ਆਇਆ। ਇਸ ਤੋਂ ਬਾਅਦ ਅਸੀਂ ਵਿਆਕਰਣ ਬੋਧ ਕਰਾਂਗੇ। ਇਸ ਦੇ ਵਿੱਚ ਸਾਨੂੰ ਪਹਿਲਾਂ ਵਾਕ ਦਿੱਤੇ ਹੋਏ ਨੇ, ਆਪਾਂ ਉਹਨਾਂ ਦਾ ਕਾਲ ਦੱਸਣਾ ਹੈ। ਕਾਲ ਮਤਲਬ ਉਹਨਾਂ ਦਾ ਸਮਾਂ ਦੱਸਣਾ ਹੈ। ਪੰਛੀ ਉੱਡ ਰਿਹਾ ਸੀ, ਸੀ ਮਤਲਬ ਕਿ ਜਿਹੜਾ ਬੀਤ ਚੁੱਕਿਆ ਹੈ, ਤਾਂ ਇਹ ਕਿਹੜਾ ਕਾਲ ਹੋਏਗਾ? ਭੂਤਕਾਲ। ਬੱਚਾ ਦੁੱਧ ਪੀ ਰਿਹਾ ਹੈ, ਵਰਤਮਾਨ ਕਾਲ। ਕੱਲ੍ਹ ਮੀਂਹ ਪਿਆ ਸੀ, ਭੂਤਕਾਲ। ਅਸੀਂ ਪਾਸ ਹੋ ਜਾਵਾਂਗੇ, ਭਵਿੱਖ ਕਾਲ। ਸ਼ਾਮ ਨੂੰ ਫਿਲਮ ਦੇਖਾਂਗੇ, ਭਵਿੱਖ ਕਾਲ। ਇਸ ਤੋਂ ਬਾਅਦ ਹੈ, ਹੇਠਾਂ ਦੱਸੇ ਅਨੁਸਾਰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖਣਾ ਹੈ। ਜਿਹੜਾ ਸਦਾ ਸ਼ੇਖੀਆਂ ਮਾਰਦਾ ਰਹੇ, ਸ਼ੇਖੀਖੋਰ। ਉਹ ਥਾਂ ਜਿੱਥੇ ਤਰ੍ਹਾਂ ਤਰ੍ਹਾਂ ਦੇ ਬਿਰਖ ਬੂਟੇ ਹੋਣ, ਬਾਗ। ਕਿਸੇ ਦੂਜੇ ਲਈ ਚੰਗਾ ਕੀਤਾ ਹੋਇਆ ਅਹਿਸਾਨ। ਕਿਸੇ ਨੂੰ ਨੀਵਾਂ ਵਿਖਾਉਣ ਲਈ ਆਖੇ ਗਏ ਸ਼ਬਦ, ਵਿਅੰਗ। ਅਨਾਜ ਜਾਂ ਆਟੇ ਨੂੰ ਸਾਂਭਣ ਲਈ ਮਿੱਟੀ ਦਾ ਵੱਡਾ ਭਾਂਡਾ, ਭੜੋਲਾ। ਪਿੰਡ ਤੋਂ ਕੁਝ ਵੱਡੀ ਪਰ ਸ਼ਹਿਰ ਤੋਂ ਕੁਝ ਛੋਟੀ ਥਾਂ, ਕਸਬਾ।
ਜਿਹੜਾ ਮਾਪਿਆਂ, ਅਧਿਆਪਕਾਂ ਅਤੇ ਵੱਡਿਆਂ ਦਾ ਆਖਾ ਮੰਨੇ, ਆਗਿਆਕਾਰ। ਜਿਸ ਥਾਂ ਦਵਾਈ ਦੇਣ, ਮੱਲ੍ਹਮ ਪੱਟੀ ਕਰਨ ਅਤੇ ਟੀਕੇ ਆਦਿ ਲਾਉਣ ਦਾ ਪ੍ਰਬੰਧ ਹੋਵੇ, ਡਿਸਪੈਂਸਰੀ। ਜਿਸ ਦੀ ਹੋਂਦ ਹਰ ਥਾਂ ਪ੍ਰਤੀਤ ਹੋਵੇ, ਸਰਬ ਵਿਆਪਕ। ਸ਼ਹਿਦ ਦੀਆਂ ਮੱਖੀਆਂ ਦੁਆਰਾ ਬਣਾਇਆ ਉਹਨਾਂ ਦਾ ਘਰ, ਛੱਤਾ। ਸ਼ਹਿਦ ਦੀਆਂ ਮੱਖੀਆਂ ਦੁਆਰਾ ਵੱਖ-ਵੱਖ ਪ੍ਰਕਾਰ ਦੇ ਫੁੱਲਾਂ ਤੋਂ ਇਕੱਤਰ ਕੀਤੀ ਮਿਠਾਸ, ਸ਼ਹਿਦ। ਤੇ ਬੱਚਿਓ, ਇਹ ਸੀ ਆਪਣੀ ਸਾਰੀ Back ਐਕਸਰਸਾਈਜ਼, ਪ੍ਰਸ਼ਨ ਉੱਤਰ ਤੇ ਖਾਲੀ ਥਾਵਾਂ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ ਜ਼ਰੂਰ ਕਰ ਦਿਓ। ਤੇ ਇਹ ਜਿਹੜੀ ਰਬਾਬ ਪੁਸਤਕ ਹੈ, ਇਹ CBSE school ਦੇ ਵਿੱਚ ਪੜ੍ਹਾਈ ਜਾ ਰਹੀ ਹੈ। ਅਗਰ ਤੁਸੀਂ ਅੱਗੇ ਹੋਰ ਵੀ ਪਾਠ ਨੇ, ਉਹਨਾਂ ਦੇ ਪ੍ਰਸ਼ਨ ਉੱਤਰ, ਉਹਨਾਂ ਦੀ Back ਐਕਸਰਸਾਈਜ਼ ਕਰਨਾ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਰੋਜ਼ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। Thank you so much.